ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ ਵੇਖ ਰਹੇ ਹੋ heaven India tv. ਇਸ ਟਾਈਮ ਪਹਿਲਾਂ ਤੁਹਾਨੂੰ ਅਸੀਂ ਰਾਜਣ ਦੀ ਵਿਸਾਖੀ ਵਿਖਾਈ ਆ, ਅਗਲੇ ਪੜਾਅ ਤਹਿਤ ਮੱਲਕੇ ਪਿੰਡ ਦੀ ਵਿਸਾਖੀ ਦਿਖਾਉਣ ਲੱਗੇ ਆ, ਜਿੱਥੇ ਕਿ ਤੁਸੀਂ ਦੇਖ ਰਹੇ ਹੋਵੋਗੇ ਕਿ ਧੰਨ ਧੰਨ ਬਾਬਾ ਘਮੰਡ ਦਾਸ ਤੇ ਬੀਬੀ ਰਾਜ ਕੌਰ ਦੀ ਜਗ੍ਹਾ ਦੇ ਉੱਤੇ ਪਹੁੰਚੇ ਆ, ਜਿੱਥੇ ਵੱਡਾ ਜਿਹੜਾ ਮੇਲਾ ਲੱਗਦਾ ਵਿਸਾਖੀ ਦੇ ਉੱਤੇ। ਵਿਸਾਖੀ ਦੇ ਉੱਤੇ ਦੂਰੋਂ ਨੇੜੋਂ ਜਿਹੜੀ ਸੰਗਤ ਇੱਥੇ ਪਹੁੰਚਦੀ ਆ ਤੇ ਵੱਡੀ ਗਿਣਤੀ ਵਿੱਚ ਸੰਗਤ ਆ ਜਿਹੜੀ ਇਸੇ ਥਾਂ ਦੇ ਉੱਤੇ ਨਤਮਸਤਕ ਹੁੰਦੀ ਆ। ਇਹ ਥਾਂ ਇਤਿਹਾਸਕ ਥਾਂ ਆਪਾਂ ਕਹਿ ਸਕਦੇ ਹਾਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਜਿਹੜੀ ਸ਼ਰਧਾ ਇਸ ਨਾਲ ਜੁੜੀ ਹੋਈ ਆ। ਲਗਾਤਾਰ ਤੁਹਾਨੂੰ ਤਸਵੀਰ ਵੀ ਦਿਖਾ ਰਹੇ ਆ ਕਿ ਜਿਹੜਾ ਵੱਡਾ ਇਕੱਠ ਇੱਥੇ ਮੱਲਕਿਆਂ ਦੇ ਵਿੱਚ ਹੋਇਆ।
ਕੀ ਇਤਿਹਾਸ ਇੱਥੋਂ ਦਾ ਜਿਹੜਾ ਜਿਹੜਾ ਲਗਾਤਾਰ ਜਿਹੜੀ ਵਿਸਾਖੀ ਲੱਗਦੀ ਆ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। heaven tv ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਪਿੰਡ ਮੱਲਕੇ ਪਹੁੰਚੇ ਆ। ਇਹ ਬਾਬਾ ਘਮੰਡ ਦਾਸ ਜੀ ਦੀ ਜਗ੍ਹਾ ਜਿਨ੍ਹਾਂ ਨੇ ਸਾਡਾ ਪਿੰਡ ਮੱਲਕੇ ਹੋਂਦ ਚ ਲਿਆਂਦਾ। ਇਹ ਪਹਿਲਾਂ ਬਾਬਾ ਜੀ ਜਦੋਂ ਇੱਥੇ ਆਏ ਆ ਤਾਂ ਸਾਡੇ ਪਿੰਡ ਦੇ ਵਿਚਾਲੇ ਖੂਹ ਆ, ਉੱਥੇ ਬਾਬਾ ਜੀ ਨੇ ਬਾਬਾ ਜੀ ਕੋਲੇ ਅਰਦਾਸ ਕੀਤੀ ਪਿੰਡ ਦੇ ਲੋਕਾਂ ਨੇ ਵੀ ਮਹਾਰਾਜ ਸਾਡਾ ਪਿੰਡ ਨਹੀਂ ਵੱਜਦਾ। ਤਾਂ ਬਾਬਾ ਜੀ ਨੇ ਕਿਹਾ ਵੀ ਆਹ ਜਗ੍ਹਾ ਮੱਲ ਕੇ ਬੈਠ ਜਾਓ। ਤਾਂ ਪਿੰਡ ਦੀਆਂ ਸੰਗਤਾਂ ਨੇ ਕਹਿਦਾ ਵੀ ਜੀ ਬਹਿ ਗਏ ਮੱਲ ਕੇ, ਤਾਂ ਉਹਦੇ ਤੋਂ ਇਹ ਮੱਲ ਕੇ ਬਣ ਗਿਆ।
ਇਹ ਪਿੰਡ ਦਾ ਨਾਮ ਮੱਲ ਕੇ ਜੀ।
ਮੱਲ ਕੇ ਇੱਥੋਂ ਪਿਆ
ਤੇ ਜਿਹੜਾ ਕਿੰਨਾ ਟਾਈਮ ਹੋ ਗਿਆ ਇੱਥੇ ਵਿਸਾਖੀ ਲੱਗਦੀ ਨੂੰ?
ਇਹ ਮੇਰੀ ਸੁਰਤ ਤੋਂ ਪਹਿਲਾਂ ਦਾ ਜੀ, ਉਣੰਜਾ ਸਾਲ ਦੀ ਮੇਰੀ ਉਮਰ ਹੈ, ਘੱਟੋ ਘੱਟ ਸੱਤਰ ਸਾਲ ਹੋ ਗਏ ਹੋਣੇ ਵਿਸਾਖੀ ਲੱਗੀ
ਜੀ। ਤੁਸੀਂ ਕੁਛ ਕਹਿਣਾ ਚਾਹੁੰਦੇ ਹੋ, ਹੋਰ ਕੁਛ ਦੱਸਣਾ ਚਾਹੁੰਦੇ ਹੋ ਸੰਗਤ ਨੂੰ?
ਹਾਂਜੀ, ਮੈਂ ਜੀ ਬਾਬਾ ਜੀ ਦੀ ਉਸਤਤੀ ਕਰ ਸਕਦੇ ਹਾਂ ਅਸੀਂ ਤਾਂ। ਜਿਹੜਾ ਲੇਖਕ ਆ ਉਹਨੇ ਆਪਦੇ ਜਿਹੜੇ ਹਰਫ ਆ ਉਹ ਕਾਗਜ਼ ਤੇ ਉਕਰਨੇ ਆ, ਉਹ ਕਿੱਦਾਂ ਉਕਰਨੇ ਆ? ਕਹਿੰਦਾ ਜੀ ਆਪ ਤਾਂ ਤੁਰ ਗਏ ਸੁਰਗ ਨੂੰ ਬੰਨ ਕੇ ਪਿੰਡ ਦਾ ਮੁੱਢ, ਸਾਲ ਬਥੇਰੇ ਬੀਤ ਗਏ ਹੁਣ ਬਦਲਿਆ ਯੁੱਗ। ਬੰਨ ਕੇ ਹੱਥ ਤੁਹਾਡੇ ਅੱਗੇ ਕਰਦਾ ਅਰਦਾਸ ਜੀ, ਲਿਖਣੀ ਮੈਂ ਪਿੰਡ ਦੀ ਕਵਿਤਾ ਕਰਨੀ ਕਿਆ ਬਾਤ ਜੀ, ਹੋਣਾ ਸਹਾਈ ਤੁਸਾਂ ਨੇ ਆਜੇ ਕੰਮ ਰਾਸ ਜੀ, ਚੜ੍ਹਦੇ ਵੱਲ ਬਣੀਆਂ ਸਮਾਧਾਂ ਆਉਂਦੀ ਵਾ ਠੰਡੀ ਜੀ, ਵਸਦਾ ਪਿੰਡ ਮੱਲਕੇ ਤੇਰਾ ਬਾਬਾ ਘਮੰਡੀ ਜੀ, ਬਾਬਾ ਘਮੰਡੀ ਜੀ। ਜਿਹਦੇ ਘਰ ਖੁਸ਼ੀਆਂ ਹੁੰਦੀਆਂ ਤੇਰੇ ਦਰ ਆਉਂਦੇ ਆ, ਮਾਤਾ ਜੀ ਰਾਜ ਕੌਰ ਨੂੰ ਚੁੰਨੀਆਂ ਚੜਾਉਂਦੇ ਆ, ਸਾਰਾ ਪਿੰਡ ਇਕੱਠਾ ਹੁੰਦਾ ਪਾਠ ਕਰਾਉਂਦੇ ਆ, ਕਥਾ ਨਾਲੇ ਕੀਰਤਨ ਹੁੰਦਾ, ਬਹੁਤੀ ਗੱਲ ਚੰਗੀ ਜੀ, ਵਸਦਾ ਪਿੰਡ ਮੱਲਕੇ ਤੇਰਾ ਬਾਬਾ ਘਮੰਡੀ ਜੀ, ਬਾਬਾ ਘਮੰਡੀ ਜੀ। ਕਹਿੰਦੇ ਸੂਆ ਤੇ ਨਹਿਰ ਲੰਘਦੀ ਪਿੰਡ ਦੇ ਸੱਜੇ ਤੇ ਖੱਬੇ, ਸੂਆ ਤੇ ਨਹਿਰ ਲੰਘਦੀ ਹਰਿਆਲੀ ਚਫੇਰੇ ਆ, ਤੇਰੇ ਪਿੰਡ ਬਣ ਗਏ ਬਾਬਾ ਸੋਹਣੇ ਸਭ ਡੇਰੇ ਆ, ਮੋੜਾਂ ਤੇ ਲਾਈਟਾਂ ਲੱਗੀਆਂ ਚੱਕ ਤੇ ਹਨੇਰੇ ਆ, ਪੱਕੀਆਂ ਸਭ ਸੜਕਾਂ ਬਣੀਆਂ ਸੀਗੀ ਪਗਡੰਡੀ ਜੀ, ਵਸਦਾ ਪਿੰਡ ਮੱਲਕੇ ਤੇਰਾ ਬਾਬਾ ਘਮੰਡੀ ਜੀ, ਬਾਬਾ ਘਮੰਡੀ ਜੀ। ਸਾਰਾ ਪਿੰਡ ਪੱਕਾ ਬਣ ਗਿਆ, ਗਲੀਆਂ ਤੇ ਨਾਲੀਆਂ ਬਹੁਤੇ ਘਰ ਸਰਦੇ ਜਿਹੜੇ, ਕੋਠੀਆਂ ਪਾਲੀਆਂ ਨਲਕਿਆਂ ਦੀ ਲੋੜ ਰਹੀ ਨਾ ਮੋਟਰਾਂ ਲਾਲੀਆਂ, ਬਣ ਗਿਆ ਗੁਰਦੁਆਰਾ ਸੋਹਣਾ ਇਲਾਕੇ ਵਿੱਚ ਝੰਡੀ ਜੀ, ਵਸਦਾ ਪਿੰਡ ਮੱਲਕੇ ਤੇਰਾ ਬਾਬਾ ਘਮੰਡੀ ਜੀ, ਬਾਬਾ ਘਮੰਡੀ ਜੀ। ਕਹਿੰਦਾ ਜੀਪਾਂ ਤੇ ਕਾਰਾਂ ਪਿੰਡ ਵਿੱਚ ਗੇੜੇ ਨਿੱਤ ਖਾਂਦੀਆਂ, ਘੰਟੇ ਵਿੱਚ ਕਈ ਕਈ ਬੱਸਾਂ ਸ਼ਹਿਰਾਂ ਨੂੰ ਜਾਂਦੀਆਂ, ਸੋਹਣੀ ਹੈ ਫਸਲ ਬਥੇਰੀ ਲੋਕਾਂ ਦੀਆਂ ਚਾਂਦੀਆਂ, ਸਿੱਟਦੇ ਆ ਮੋਘੇ ਪਾਣੀ ਆਉਂਦੀ ਨਾ ਬੰਦੀ ਜੀ, ਵਸਦਾ ਪਿੰਡ ਮੱਲਕੇ ਤੇਰਾ ਬਾਬਾ ਘਮੰਡੀ ਜੀ, ਬਾਬਾ ਘਮੰਡੀ ਜੀ। ਕਹਿੰਦਾ ਪਿੰਡ ਦਾ ਸਰਪੰਚ ਸਿਆਣਾ ਰਾਜਾ ਡੇਅਰੀ ਵਾਲਾ ਜੀ, ਸਾਂਝਿਆਂ ਕੰਮਾਂ ਨੂੰ ਪੈਂਦਾ ਹੈ ਕਾਹਲਾ ਜੀ, ਕੋਈ ਵੀ ਕੰਮ ਕਹਿ ਦਿਓ ਵੜਦਾ ਨਾ ਟਾਲਾ ਜੀ, ਸੱਚੀ ਗੱਲ ਮੂੰਹ ਤੇ ਕਹਿੰਦਾ ਕਰਦਾ ਨਾ ਭੰਡੀ ਜੀ, ਵਸਦਾ ਪਿੰਡ ਮੱਲਕੇ ਤੇਰਾ ਬਾਬਾ ਘਮੰਡੀ ਜੀ, ਬਾਬਾ ਘਮੰਡੀ। ਕਹਿੰਦਾ ਸੀਨੀਅਰ ਸਕੂਲ ਸੈਕੰਡਰੀ ਬਣ ਗਿਆ ਪਿੰਡ ਤੇਰੇ ਆ, ਬਣ ਜਾਂਦੇ ਸਾਰੇ ਅਫਸਰ ਪੜ੍ਹਦੇ ਵੀ ਜਿਹੜੇ ਆ, ਜੇ ਜੇ ਬਹੁਤੇ ਜੋ ਲੋਕ ਇੱਥੋਂ ਦੇ ਵਿਦੇਸ਼ਾਂ ਵਿੱਚ ਡੇਰੇ ਆ, ਤੇਰੇ ਪਿੰਡ ਲੱਗਦੀ ਬਾਬਾ ਦਾਣਿਆਂ ਦੀ ਮੰਡੀ ਜੀ, ਵਸਦਾ ਪਿੰਡ ਮੱਲਕੇ ਤੇਰਾ ਬਾਬਾ ਘਮੰਡੀ ਜੀ, ਬਾਬਾ ਘਮੰਡੀ ਜੀ। ਇਹਨਾਂ ਕੁਝ ਬੋਲਦੇ ਖਿਮਾ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਅਹ ਬੜੀ ਜਿਹੜੇ ਖੂਬਸੂਰਤ ਜਿਹੜੀ ਰਚਨਾ ਸੀਗੀ ਆਪਦੇ ਪਿੰਡ ਦੇ ਉੱਤੇ ਦੱਸਣ ਵਾਲੇ ਜਿਹੜੀ ਇਤਿਹਾਸ ਬਾਰੇ ਜਿਹੜੀ ਪੂਰਾ ਅਹ, ਜਾਣਕਾਰੀ ਦਿੱਤੀ ਆ। ਬਲਵੀਰ ਸਿੰਘ ਇੱਥੋਂ ਦੇ ਮਿਸਤਰੀ ਆ ਤੇ ਉਹਨਾਂ ਨੇ ਜਿਹੜੀ ਸਾਰੀ ਚੀਜ਼ ਆ ਜਿਹੜੀ ਉਹ ਵਿੱਚ ਹੀ ਪਰੋ ਦਿੱਤੀ ਆ ਤੇ ਜਿਹੜਾ ਬੜਾ ਸੋਹਣਾ ਜਿਹੜਾ ਉਹਨਾਂ ਨੇ ਜਿਹੜਾ ਮੈਸੇਜ ਵੀ ਦਿੱਤਾ ਤੇ ਜਿਹੜਾ ਸਾਰਾ ਚੀਜ਼ ਆ ਜਿਹੜੀ ਅਹ, ਵਿੱਚ ਹੀ ਪਰੋ ਦਿੱਤੀ ਆ। ਉਸ ਨੂੰ ਲੈ ਕੇ ਚੱਲਦੇ ਆ ਵਿਸਾ- ਵਿਸਾਖੀ ਦਾ ਅੰਦਰਲੇ ਪਾਸੋਂ ਦਿਖਾਉਣਾ ਦ੍ਰਿਸ਼।
ਇਸ ਟਾਈਮ ਮੱਲਕੇ ਪਿੰਡ ਦੇ ਵਿੱਚ ਖੜਿਆ ਬਾਬਾ ਘਮੰਡ ਦਾਸ ਦੀ ਜਗ੍ਹਾ ਦੇ ਉੱਤੇ, ਜਿੱਥੇ ਵਿਸਾਖੀ ਦਾ ਮੇਲਾ ਲੱਗਿਆ ਤੇ ਤੁਹਾਨੂੰ ਅਸੀਂ ਦਿਖਾਉਣ ਲੱਗਿਆ ਤਸਵੀਰਾਂ, ਜਿਸ ਦੇ ਵਿੱਚ ਥੋੜੇ ਟਾਈਮ ਤੱਕ ਜਿਹੜੇ ਛੋਟੇ ਛੋਟੇ ਅਹ ਨਿਹੰਗ ਸਿੰਘ ਆ, ਛੋਟੇ ਬੱਚੇ ਆ ਨਿਹੰਗ ਸਿੰਘ ਬਾਣੇ ਦੇ ਵਿੱਚ ਆ ਤੇ ਉਹ ਜਿਹੜੇ ਗੱਤਕੇ ਦੇ ਜੌਹਰ ਦਿਖਾਉਣਗੇ। ਆਓ ਤੁਹਾਨੂੰ ਦਿਖਾਉਣੇ ਆ ਗੱਤਕੇ ਦੇ ਜੌਹਰ। ਵਾਹ ਜੀ ਵਾਹ।
ਪਿੰਡ Malke ਆ, ਰਾਜਾ ਸਰਪੰਚ Malke ਇੱਥੇ ਪਹੁੰਚੇ ਨੇ, ਬਾਬਾ ਘਮੰਡ ਦਾਸ ਦੀ ਜਗ੍ਹਾ ਦੇ ਉੱਤੇ ਖੜੇ ਜਿੱਥੇ ਵਿਸਾਖੀ ਦਾ ਵੱਡਾ ਜਿਹੜਾ ਮੇਲਾ ਹੋ ਲੱਗਿਆ। ਗੱਲਬਾਤ ਕਰਦੇ ਆ ਸਰਪੰਚ ਸਾਹਿਬ ਸਾਡੇ ਨਾਲ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬਾਬੇ ਘਮੰਡੀ ਦਾਸ ਬੀਬੀ ਰਾਜ ਕੌਰ ਦੇ ਪਹੁੰਚੀ ਸਮੂਹ ਸਿੱਖ ਸੰਗਤ ਨੂੰ ਮੈਂ ਆਪਣੇ ਵੱਲੋਂ ਵਿਸਾਖੀ ਦੀਆਂ ਤੇ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਤੇ ਬਾਕੀ ਮੈਂ ਕਹਣ ਚਾਹਣਾ ਵੀ ਅਸੀਂ ਹਰੇਕ ਸਾਲ ਹੀ ਦੇਖਦੇ ਹਾਂ ਵੀ ਬਾਬਾ ਜੀ ਦੇ ਲੋਕਾਂ ਦੀ ਸ਼ਰਧਾ ਬਹੁਤ ਆ, ਆਸੇ-ਪਾਸੇ ਪਿੰਡਾਂ ਤੋਂ ਬਹੁਤ ਲੋਕ ਪਹੁੰਚਦੇ ਆ। ਇਸ ਵਾਰ ਵੀ ਵਿਸਾਖੀ ਬਹੁਤ ਭਰੀ ਆ ਤੇ ਨਵੀਂ ਕਮੇਟੀ ਨੇ ਪ੍ਰਬੰਧ ਵੀ ਵਧੀਆ, ਪਿਛਲੀ ਕਮੇਟੀ ਵੀ ਵਧੀਆ ਸੀ ਸਾਡੀ, ਤੇ ਵਧੀਆ ਪ੍ਰਬੰਧ ਕਰੇ ਗਏ ਆ। ਕੋਸ਼ਿਸ਼ ਆ ਵੀ ਆਉਣ ਵਾਲੇ ਸਮੇਂ 'ਚ ਅਸੀਂ ਇੱਧਰ ਬਿਹਤਰ ਕਰਾਂਗੇ। ਤੇ ਬਾਕੀ ਮਹਾਰਾਜ ਅੱਗੇ ਦੁਆ ਕਰਦੇ ਆਂ ਵੀ ਫਸਲਾਂ ਸਿਰ ਤੇ ਆਈਆਂ ਵੀਆਂ ਤੇ ਸੁੱਖ ਸ਼ਾਂਤੀ ਨਾਲ ਸਾਰੀਆਂ ਫਸਲਾਂ ਜ਼ਿਮੀਂਦਾਰ ਆਪਣੀਆਂ ਸਮੇਟ ਲੈਣ। ਤੇ ਦੁਆ
ਇਲਾਕੇ ਦੀਆਂ ਸੰਗਤਾਂ ਨੂੰ ਕੋਈ ਸੰਦੇਸ਼ ਤੁਹਾਡੇ ਵੱਲੋਂ ਦੇਣਾ ਚਾਹੁੰਦਾ? ਤੁਸੀਂ ਪਿੰਡ ਦੇ ਸਰਪੰਚ ਹੋ, ਕੀ ਕਹਿਣਾ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਤਾਂ ਮੈਂ ਤਾਂ ਪੰਚਾਇਤਾਂ ਨੂੰ ਸੰਦੇਸ਼ ਦੇ ਸਕਦੇ ਹਾਂ, ਜੇ ਕੋਈ ਕਰ ਸਕਦੀਆਂ ਨੌਜਵਾਨ ਮੁੰਡੇ ਆ। ਅਸੀਂ ਕਹਿੰਦੇ ਆ ਪਿੰਡਾਂ ਦੇ ਵਿੱਚੋਂ ਜਿਵੇਂ ਹੁਣ ਤਾਂ ਸਰਕਾਰ ਵੀ ਕਹੀ ਜਾਂਦੀ ਆ ਵੀ ਜਿਵੇਂ ਸਟਿੰਗ ਨੂੰ ਲੈ ਕੇ ਜਾਂ ਨਸ਼ਿਆਂ ਨੂੰ ਲੈ ਕੇ ਸਾਨੂੰ ਕਰੜੇ ਕਦਮ ਚੁੱਕਣੇ ਚਾਹੀਦੇ ਆ। ਪੰਚਾਇਤਾਂ ਜੇਕਰ ਪ੍ਰਸ਼ਾਸਨ ਦੇ ਨਾਲ, ਸਰਕਾਰ ਦੇ ਨਾਲ ਸਹਿਯੋਗ ਕਰਨਗੀਆਂ ਤਾਂ ਹੀ ਅਸੀਂ ਇਹ ਕਰ ਸਕਦੇ ਹਾਂ। ਸੰਭਵ ਹੈ ਕਿ ਅਸੀਂ ਪਿੰਡਾਂ ਦੇ ਵਿੱਚੋਂ ਨਸ਼ਾ ਕੱਢ ਸਕਦੇ ਹਾਂ, ਨਹੀਂ ਨਹੀਂ ਕੱਢ ਸਕਦੇ।
ਜੀ, ਬਹੁਤ ਬਹੁਤ ਧੰਨਵਾਦ।
Thank you ਬਾਈ ਜੀ।
ਸਾਡੇ ਨਾਲ ਸੀ ਰਾਜਾ ਸਰਪੰਚ ਮਲਕੇ, ਜਿਨ੍ਹਾਂ ਨੇ ਕਿਹਾ ਕਿ ਜਿਹੜਾ ਉਹੀ ਜਿਹੜੀ ਇਹਨਾਂ ਨੇ ਪਹਿਲਾਂ ਵੀ ਅਹ ਤੁਹਾਨੂੰ ਦਿਖਾਇਆ ਕਿ ਜਿਹੜਾ ਅਸੀਂ ਜਿਹੜਾ ਉਹਨਾਂ ਨੇ ਸਟੈਂਗ ਦੇ ਉੱਤੇ ਜ਼ੋਰ ਦਿੱਤਾ, ਜਿਹੜਾ ਸਟੈਂਗ ਆ ਜਿਹੜੀ ਪਿੰਡ ਦੇ ਵਿੱਚ ਉਹਨਾਂ ਨੇ ਬੈਨ ਵੀ ਕੀਤੀ ਆ। ਤੇ ਇਹਨਾਂ ਨੇ ਅ, ਇੱਕ ਹੋਰ ਸ਼ਲਾਘਾਯੋਗ ਜਿਹੜਾ ਕਦਮ ਸੀਗਾ, ਜਦੋਂ ਆਪਾਂ ਗੇਟ ਦੇ ਵਿੱਚ ਐਂਟਰ ਹੁੰਦੇ ਆ ਤੇ ਉਹਨਾਂ ਨੇ ਲਿਖ ਕੇ ਲਾਇਆ ਵਾ ਵੀ ਜਿਹੜਾ ਕੋਈ ਨਸ਼ਾ ਵੇਚਦਾ ਉਹ ਸਾਨੂੰ ਸਰਕਾਰ ਨੂੰ ਇਸ ਨੰਬਰ ਤੇ ਕਾਲ ਕਰੇ। ਥੱਲੇ ਲਿਖਿਆ ਵਾ ਸਮੂਹ ਗ੍ਰਾਮ ਪੰਚਾਇਤ ਮੱਲਕੇ। ਵੱਡੀ ਪਹਿਲ ਆ ਕਿ ਇਹੋ ਜਿਹੇ, ਕਿਉਂਕਿ ਅਸੀਂ ਕਈ ਧਾਰਮਿਕ ਸਥਾਨਾਂ ਤੇ ਗਏ, ਸਾਨੂੰ ਇਹੋ ਜਿਹੀ ਕਿਤੇ ਪਹਿਲ ਇਹੋ ਜਿਹੇ ਸਥਾਨਾਂ ਤੇ ਨਹੀਂ ਦੇਖਣ ਨੂੰ ਮਿਲੀ। ਇਹਨਾਂ ਨੂੰ ਦੇਖ ਕੇ ਜਿਹੜੀਆਂ ਹੋਰਾਂ ਨੂੰ ਵੀ ਚਾਹੀਦਾ ਕਿ ਜਿਹੜੀਆਂ ਇਹੋ ਜਿਹੇ ਮੈਸੇਜ ਆ, ਫੋਨ ਨੰਬਰ ਜਿਵੇਂ ਸਰਕਾਰ ਨੇ ਜਾਰੀ ਕੀਤੇ ਆ, ਉਹ ਥਾਂ ਥਾਂ ਤੇ ਲਗਾਏ ਜਾਣ, ਤਾਂ ਕਿ ਜਿਹੜਾ ਨੌਜਵਾਨਾਂ ਨਸ਼ਿਆਂ ਪ੍ਰਤੀ ਰੁਝਾਨ ਆ ਜਿਹੜਾ ਉਹ ਘਟ ਸਕੇ ਤੇ ਪੁਲਿਸ ਆ ਜਿਹੜੀ ਉਹ ਤੇ ਜਿਹੜੀ ਤੁਰੰਤ ਕਾਰਵਾਈ ਕਰ ਸਕੇ। ਕੈਮਰਾਮੈਨ ਪਰਮੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India tv, ਪਿੰਡ Malke.
Heaven tv ਵਾਲਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹ ਬਾਬਾ ਘਮੰਡ ਦਾਸ, ਬੀਬੀ ਰਾਜ ਕੌਰ, ਆਏ ਸਾਲ ਇੱਥੇ ਬਹੁਤ ਮੇਲਾ ਲੱਗਦਾ ਜੀ, ਵਿਸਾਖੀ ਲੱਗਦੀ ਹੈ ਜੀ। ਬਚਪਨ ਤੋਂ ਦੇਖਦੇ ਆ ਰਹੇ ਹਾਂ ਬੱਚੇ ਬੱਚੇ ਹੋਣ ਤੋਂ ਬਹੁਤ ਇੱਥੇ ਭਾਰਾ ਇਕੱਠ ਹੁੰਦਾ ਜੀ। ਪੰਚਾਇਤ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਜੀ, ਪੰਚਾਇਤ ਸਾਡੇ ਨਾਲ ਖੜੀ ਹੈ ਜੀ। ਅਸੀਂ ਗੀਤ ਪੇਸ਼ ਕਰਨ ਲੱਗੇ ਜੀ। ਹਰ ਕੰਮ ਦੁਨੀਆ ਦੇ ਕੈਚ ਹੋ ਗਏ, ਕੈਮਰੇ ਮੋਬਾਈਲਾਂ ਨਾਲ ਅਟੈਚ ਹੋ ਗਏ। ਹਰ ਕੰਮ ਦੁਨੀਆ ਦੇ ਕੈਚ ਹੋ ਗਏ, ਕੈਮਰੇ ਮੋਬਾਈਲਾਂ ਨਾਲ ਅਟੈਚ ਹੋ ਗਏ। ਹਰ ਕੋਈ ਫੋਨ ਦਾ ਦੀਵਾਨਾ ਮਿੱਤਰੋ, ਹਰ ਕੋਈ ਫੋਨ ਦਾ ਦੀਵਾਨਾ ਮਿੱਤਰੋ। ਹੁਣ ਚੇਂਜ ਹੋ ਗਿਆ, ਹੁਣ ਚੇਂਜ ਹੋ ਗਿਆ ਜ਼ਮਾਨਾ ਮਿੱਤਰੋ, ਹੁਣ ਚੇਂਜ ਹੋ ਗਿਆ ਜ਼ਮਾਨਾ ਮਿੱਤਰੋ। ਕਿਹੋ ਜਿਹਾ ਮਾਹੌਲ ਦੁਨੀਆ ਤੇ ਛਾ ਗਿਆ, ਇੰਸਟਾਗ੍ਰਾਮ ਫੇਸਬੁੱਕ ਆ ਗਿਆ। ਕਿਹੋ ਜਿਹਾ ਮਾਹੌਲ ਦੁਨੀਆ ਤੇ ਛਾ ਗਿਆ, ਇੰਸਟਾਗ੍ਰਾਮ ਫੇਸਬੁੱਕ ਆ ਗਿਆ। ਵੱਡੇ ਰੂਮ ਬਣ ਗਈਆਂ ਦੁਕਾਨਾਂ ਮਿੱਤਰੋ, ਵੱਡੇ ਰੂਮ ਬਣ ਗਈਆਂ ਦੁਕਾਨਾਂ ਮਿੱਤਰੋ। ਹੁਣ ਚੇਂਜ ਹੋ ਗਿਆ, ਹੁਣ ਚੇਂਜ ਹੋ ਗਿਆ ਜ਼ਮਾਨਾ ਮਿੱਤਰੋ, ਹੁਣ ਚੇਂਜ ਹੋ ਗਿਆ ਜ਼ਮਾਨਾ ਮਿੱਤਰੋ। ਬੰਦਾ ਤਾਂ ਬੰਦੇ ਦੀ ਜੇਬ ਵਿੱਚ ਪੈ ਗਿਆ, ਚਿੱਠੀ ਦਾ ਸੁਨੇਹਾ ਯਾਰੋ ਕਿੱਥੇ ਰਹਿ ਗਿਆ। ਅੱਗੇ ਹੁੰਦੀਆਂ ਸੀਗੀਆਂ ਜੀ ਚਿੱਠੀਆਂ ਬਜ਼ੁਰਗਾਂ ਵੇਲੇ, ਹੁਣ ਤਾਂ ਫੋਨ ਤੇ ਸਾਰਾ ਕੁਝ ਹੋ ਜਾਂਦਾ ਜੀ। ਬੰਦਾ ਤਾਂ ਬੰਦੇ ਦੀ ਜੇਬ ਵਿੱਚ ਪੈ ਗਿਆ, ਚਿੱਠੀ ਦਾ ਸੁਨੇਹਾ ਯਾਰੋ ਕਿੱਥੇ ਰਹਿ ਗਿਆ। ਮਿੰਟਾਂ 'ਚ ਪੰਜ ਸੱਤ ਕਾਲਾਂ ਮਿੱਤਰੋ, ਮਿੰਟਾਂ 'ਚ ਪੰਜ ਸੱਤ ਕਾਲਾਂ ਮਿੱਤਰੋ। ਹੁਣ ਚੇਂਜ ਹੋ ਗਿਆ, ਹੁਣ ਚੇਂਜ ਹੋ ਗਿਆ ਜ਼ਮਾਨਾ ਮਿੱਤਰੋ, ਹੁਣ ਚੇਂਜ ਹੋ ਗਿਆ ਜ਼ਮਾਨਾ ਮਿੱਤਰੋ। ਮੱਲਕਿਆਂ ਦੇ ਕਲਿਆਣਾ ਗੱਲਾਂ ਕਿੱਥੇ ਰਹਿ ਗਈਆਂ, ਕੁੜੀਆਂ ਤੇ ਮੁੰਡੇ ਰੀਲਾਂ ਪਿੱਛੇ ਪੈ ਗਿਆ। ਮੱਲਕਿਆਂ ਦੇ ਕਲਿਆਣਾ ਕਿੱਥੇ ਗੱਲਾਂ ਰਹਿ ਗਈਆਂ, ਮੁੰਡੇ ਕੁੜੀਆਂ ਤਾਂ ਰੀਲਾਂ ਪਿੱਛੇ ਪੈ ਗਈਆਂ। ਆਨਲਾਈਨ ਮਿਲਦਾ ਸਮਾਨਾ ਮਿੱਤਰੋ, ਹੁਣ ਚੇਂਜ ਹੋ ਗਿਆ ਜ਼ਮਾਨਾ ਮਿੱਤਰੋ, ਹੁਣ ਚੇਂਜ ਹੋ ਗਿਆ ਜ਼ਮਾਨਾ ਮਿੱਤਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।